ਰਿਪਬਲਿਕ ਦੀ ਬੋਟੌਕਸ ਆ ਗਈ, ਤੁਹਾਨੂੰ ਕਿੰਨੇ ਦੀ ਪੈਣੀ ਹੈ? ਤਿੰਨ ਸੌ ਅੱਸੀ ਰੁਪਏ ਦੀ।
ਓਕੇ ਬਾਈ।
ਭਾਜੀ, ਇਹ ਸਮੂਥਨਿੰਗ ਲਈ ਯੂਜ਼ ਹੁੰਦੀ ਹੈ, ਹਨਾ? ਜਿਨ੍ਹਾਂ ਨੇ ਸਮੂਥਨਿੰਗ ਕਰਾਈ, ਹੇਅਰ ਟਰੀਟਮੈਂਟ, ਵਾਲ ਤੁਹਾਡੇ ਡੈਮੇਜ ਹੈ, ਹਨਾ, ਕੁਝ ਵੀ ਹੈ, ਹੇਅਰ ਟਰੀਟਮੈਂਟ ਲਈ ਯੂਜ਼ ਹੋ ਜਾਂਦੀ ਹੈ। ਹੇਅਰ ਟਰੀਟਮੈਂਟ ਕੈਰਾਟਿਨ ਕਿੰਨੇ ਦੀ ਪੈਣੀ ਤੁਹਾਨੂੰ?
ਓਕੇ।
ਤਿੰਨ ਸੌ ਅੱਸੀ ਰੁਪਏ ਦੀ।
ਵੈਸੇ ਕਿੰਨੇ ਦਾ?
ਪਰ ਪੀਸ ਦੇ ਉੱਤੇ ਐਮ ਆਰ ਪੀ ਦੇਖੋ, ਤੇਰਾਂ ਸੌ ਪੰਜਾਹ ਰੁਪਏ ਐਮ ਆਰ ਪੀ ਹੈ।
ਹਾਂਜੀ।
ਪਾਰਲਰ ਸਲੂਨ ਤੇ ਯੂਜ਼ ਹੁੰਦਾ ਓਲੀ ਆਇਲ। ਕਿੰਨੇ ਦਾ ਪੈਣਾ ਤੁਹਾਨੂੰ?
ਹਾਂਜੀ।
ਸੌ ਰੁਪਏ ਦਾ।
ਉਹ ਕਿੰਨੇ ਦਾ ਵੈਸੇ?
ਉਹਦਾ ਮਾਰਕੀਟ 'ਚ ਤੁਸੀਂ ਢਾਈ ਤਿੰਨ ਸੌ ਰੁਪਏ ਦਾ। ਇਹ ਐਚ ਆਰ ਦੀ ਲਿਪਸਟਿਕ ਹੈ, ਪੰਜ ਇਨ ਇੱਕ ਲਿਪਸਟਿਕ ਹੈ।
ਹਾਂਜੀ। ਓਕੇ ਵੀਰੇ।
ਪੰਜ ਲਿਪਸਟਿਕਾਂ ਇਕੱਠੀਆਂ ਨੇ ਇਹਦੇ 'ਚ। ਆਹ ਦੇਖੋ, ਪੰਜ ਇਨ ਇੱਕ ਲਿਪਸਟਿਕ ਹੈ ਐਚ ਆਰ ਦੀ।
ਹਾਂਜੀ।
ਠੀਕ ਹੈ ਜੀ, ਔਰ ਕੰਪਨੀ ਦੀ ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? ਪੈਂਤੀ ਰੁਪਏ ਦੀ। ਪ੍ਰਭੂ, ਤੁਸੀਂ ਬਾਜ਼ਾਰੋਂ ਡੇਢ ਸੌ ਰੁਪਏ ਦਾ ਲੈਂਦੇ ਹੋ ਪੀਸ। ਇਹ ਲਿਪਸਟਿਕ ਹੈ, ਐਦਾਂ ਐਦਾਂ ਚੇਂਜ ਹੁੰਦੀ ਹੈ।
ਅੱਛਾ।
ਠੀਕ। ਹਲਦੀ ਚੰਦਨ scrub, fruit scrub, D tan scrub, D tan cream, ਹਨਾ, ਡੀ ਟੈਨ ਪੈਕ।
ਹਾਂ। ਹਾਂਜੀ।
ਇਹਦੇ ਵਿੱਚ ਸਾਰਾ ਹੈਗਾ A to Z। Kilo kilo the jar ਹੈ।
ਓਕੇ ਬਾਈ।
ਤੁਸੀਂ ਚਾਰ ਜਾਰ ਲੈ ਸਕਦੇ ਹੋ, ਸਕਰਬ, ਕਰੀਮ, ਜੈਲ, ਪੈਕ, ਹਨਾ।
ਕੀ ਵਾਲਾ?
ਚਾਰ ਸੌ ਪਚਾਸੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ।
ਹਾਂ।
ਚਾਰ ਸੌ ਅੱਸੀ ਰੁਪਏ ਦੇ ਚਾਰ ਪੀਸ।
ਚਾਰ ਸੌ ਅੱਸੀ ਦੇ ਚਾਰ ਦੇ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਆਪਾਂ ਫੀਲਡਗੰਜ ਖੜੇ ਆ ਸਾਗਰ ਕਾਸਮੈਟਿਕ ਦੇ, ਤੇ ਆਜੋ ਤੁਹਾਨੂੰ ਹੋਰ ਸਰਦੀਆਂ ਦਾ ਸਮਾਨ ਦਿਖਾਉਣੇ ਨਵਾਂ ਆਇਆ ਹੋਇਆ ਕੰਪਨੀ ਦਾ ਸਮਾਨ, ਉਹ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਆਜੋ, ਵੀਡੀਓ ਨਾਲ ਬਣੇ ਰਹੋ ਜੀ।
ਇਹ ਕੈਰਾਟਿਨ ਟ੍ਰੀਟਮੈਂਟ ਬੋਟੌਕਸ ਆ ਗਈ, ਹਨਾ?
ਹਾਂਜੀ ਵੀਰੇ।
ਰਿਪਬਲਿਕ ਦੀ ਬੋਟੌਕਸ ਆ ਗਈ, ਤੁਹਾਨੂੰ ਕਿੰਨੇ ਦੀ ਪੈਣੀ ਹੈ? ਤਿੰਨ ਸੌ ਅੱਸੀ ਰੁਪਏ ਦੀ।
ਓਕੇ ਬਾਈ।
ਭਾਜੀ, ਇਹ ਸਮੂਥਨਿੰਗ ਲਈ ਯੂਜ਼ ਹੁੰਦੀ ਹੈ, ਹਨਾ? ਜਿਨ੍ਹਾਂ ਨੇ ਸਮੂਥਨਿੰਗ ਕਰਾਈ, ਹੇਅਰ ਟਰੀਟਮੈਂਟ, ਵਾਲ ਤੁਹਾਡੇ ਡੈਮੇਜ ਹੈ, ਹਨਾ, ਕੁਝ ਵੀ ਹੈ, ਹੇਅਰ ਟਰੀਟਮੈਂਟ ਲਈ ਯੂਜ਼ ਹੋ ਜਾਂਦੀ ਹੈ। ਹੇਅਰ ਟਰੀਟਮੈਂਟ ਕੈਰਾਟਿਨ ਕਿੰਨੇ ਦੀ ਪੈਣੀ ਤੁਹਾਨੂੰ?
ਓਕੇ।
ਤਿੰਨ ਸੌ ਅੱਸੀ ਰੁਪਏ ਦੀ।
ਵੈਸੇ ਕਿੰਨੇ ਦਾ?
ਪਰ ਪੀਸ ਦੇ ਉੱਤੇ ਐਮ ਆਰ ਪੀ ਦੇਖੋ, ਤੇਰਾਂ ਸੌ ਪੰਜਾਹ ਰੁਪਏ ਐਮ ਆਰ ਪੀ ਹੈ।
ਤੁਸੀਂ ਤਿੰਨ ਸੌ ਅੱਸੀ ਦੇ ਦੋਗੇ?
ਤਿੰਨ ਸੌ ਅੱਸੀ ਰੁਪਏ। ਠੀਕ ਹੈ ਜੀ। ਬਾਜ਼ਾਰ ਤੁਸੀਂ ਜਾਂਦੇ ਹੋ, ਬਹੁਤ ਬਹੁਤ ਮਹਿੰਗੇ ਸੌਦੇ ਲੈਂਦੇ ਹੋ, ਸਿਰਫ ਤਿੰਨ ਸੌ ਅੱਸੀ ਰੁਪਏ ਦਾ ਪੀਸ ਹੈ। ਆਹ ਦੇਖੋ, ਇਹ ਓਲੀ ਆਇਲ ਆ ਗਿਆ ਜੀ, ਮਸਾਜ ਆਇਲ, ਸਲੂਨ ਤੇ ਯੂਜ਼ ਹੁੰਦਾ, ਹਨਾ?
ਹਾਂਜੀ।
ਪਾਰਲਰ ਸਲੂਨ ਤੇ ਯੂਜ਼ ਹੁੰਦਾ ਓਲੀ ਆਇਲ। ਆ ਕਿੱਡਾ ਵੱਡਾ ਓਲੀ ਆਇਲ ਆ, ਕਿੰਨੇ ਦਾ ਪੈਣਾ ਤੁਹਾਨੂੰ?
ਹਾਂਜੀ।
ਸੌ ਰੁਪਏ ਦਾ।
ਉਹ ਕਿੰਨੇ ਦਾ ਵੈਸੇ?
ਉਹਦਾ ਮਾਰਕੀਟ 'ਚ ਤੁਸੀਂ ਢਾਈ ਤਿੰਨ ਸੌ ਰੁਪਏ ਦਾ ਲੈਂਦੇ ਹੋ। ਓਲੀ ਆਇਲ ਮਹਿੰਗਾ ਹੁੰਦਾ, ਸਿਰਫ ਸੌ ਰੁਪਏ ਦਾ ਪੈਂਦਾ।
ਓਕੇ ਵੀਰੇ।
ਠੀਕ ਹੋ ਗਿਆ।
ਹਾਂਜੀ।
ਆ ਦੇਖੋ, ਆ ਪਾਊਡਰ ਆ ਗਿਆ ਬਾਇਓ ਫਰੈਸ਼ ਦਾ।
ਹਾਂਜੀ।
ਇਹਦੇ ਵਿੱਚ ਫਲੇਵਰ ਸਾਰੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਦੋ ਸੌ ਰੁਪਈਆ ਇੱਕ ਪੀਸ ਦੇ ਉੱਤੇ ਐਮ ਆਰ ਪੀ ਹੈ।
ਓਕੇ ਵੀਰੇ।
ਦੋ ਸੌ ਰੁਪਈਆ ਇੱਕ ਪੀਸ ਤੇ ਐਮ ਆਰ ਪੀ, ਡੇਢ ਸੌ ਰੁਪਏ ਦੇ ਤਿੰਨ ਪੀਸ।
ਉਹ ਬੱਲੇ, ਡੇਢ ਸੌ ਤਿੰਨ ਹੀ ਦੇ ਦੋਗੇ? ਦੋ ਸੌ ਦਾ ਇੱਕ ਦੇ ਨਾਲੇ।
ਦੋ ਸੌ ਰੁਪਈਆ ਇੱਕ ਪੀਸ ਤੇ ਐਮ ਆਰ ਪੀ ਹੈ, ਡੇਢ ਸੌ ਦੇ ਤਿੰਨ।
ਭਾਵੇਂ ਬਾਹਲਾ ਡਿਸਕਾਊਂਟ ਆ।
ਭਾਈ, ਡਿਸਕਾਊਂਟ ਦਵਾਂਗਾ ਤੇ ਗੱਲ ਬਣਨੀ ਹੈ, ਨਹੀਂ ਤੇ ਮੇਰੇ ਕੋ ਕਿਸੇ ਨੇ ਨਹੀਂ ਆਣਾ।
ਹੂੰ, ਇਹ ਤਾਂ ਗੱਲ ਹੈ।
ਆਓ, ਅੰਦਰ ਆਓ।
ਉਹੀ ਤਾਂ ਗੱਲ ਹੈ।
ਇਹ ਐਚ ਆਰ ਦੀ ਲਿਪਸਟਿਕ ਹੈ, ਪੰਜ ਇਨ ਇੱਕ ਲਿਪਸਟਿਕ ਹੈ।
ਹਾਂਜੀ। ਓਕੇ ਵੀਰੇ।
ਪੰਜ ਲਿਪਸਟਿਕਾਂ ਇਕੱਠੀਆਂ ਨੇ ਇਹਦੇ 'ਚ। ਆਹ ਦੇਖੋ, ਪੰਜ ਇਨ ਇੱਕ ਲਿਪਸਟਿਕ ਹੈ ਐਚ ਆਰ ਦੀ।
ਹਾਂਜੀ।
ਠੀਕ ਹੈ ਜੀ, ਔਰ ਕੰਪਨੀ ਦੀ ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? ਪੈਂਤੀ ਰੁਪਏ ਦੀ।
ਸਿਰਫ?
ਸਿਰਫ ਪੈਂਤੀ ਰੁਪਏ ਦਾ ਲਿਪ ਸ਼ੇਡ ਹੈ।
ਨਹੀਂ ਨਹੀਂ, ਕਿੰਨੇ ਦੀ ਹੈ ਇਹ?
ਪ੍ਰਭੂ, ਤੁਸੀਂ ਬਾਜ਼ਾਰੋਂ ਡੇਢ ਸੌ ਰੁਪਏ ਦਾ ਲੈਂਦੇ ਹੋ ਪੀਸ, ਪੰਜ ਇਨ ਇੱਕ ਹੈ। ਨਾਰਮਲ ਪੀਸ ਤੁਹਾਨੂੰ ਲਿਪਸਟਿਕ ਸੌ ਰੁਪਏ ਦੀ ਮਿਲਦੀ ਹੈ।
ਹੂੰ।
ਇਹ ਪੰਜ ਲਿਪਸਟਿਕਾਂ ਇਕੱਠੀਆਂ ਦੇ ਰਿਹਾ ਤੁਹਾਨੂੰ ਪੈਂਤੀ 'ਚ।
ਸਾਰਾ ਕੁਝ ਵਿੱਚ ਹੀ ਬੰਦ ਹੈ।
ਇਹ ਦੇਖੋ, ਇਹ ਲਿਪਸਟਿਕ ਹੈ, ਐਦਾਂ ਐਦਾਂ ਚੇਂਜ ਹੁੰਦੀ ਹੈ।
ਅੱਛਾ।
ਠੀਕ ਹੋ ਗਿਆ ਜੀ। ਇਹ ਦੇਖੋ, ਕਿੰਨੇ ਦੀ ਪੈਣੀ ਤੁਹਾਨੂੰ?
ਹਾਂ।
ਪੈਂਤੀ ਰੁਪਏ ਦੀ।
ਓਕੇ ਵੀਰੇ। ਚੇਂਜ ਬੜੀ ਚੇਂਜ ਬੜੀ ਖਤਰਨਾਕ ਤਰੀਕੇ ਨਾਲ ਹੁੰਦੀ ਹੈ।
ਸਹੀ ਹੋ ਗਿਆ। ਚੀਜ਼ ਫੁੱਲ ਚਾਈਨਾ ਹੈ, ਦਿੱਲੀ ਮੇਡ ਨਹੀਂ ਹੈਗੀ।
ਓਕੇ ਓਕੇ
ਤੁਹਾਨੂੰ ਚੀਜ਼ ਦੇ ਦਾਂਗੇ, ਇਸ਼ਕ ਹੋ ਜਾਏਗਾ।
ਫੁੱਲ ਕੀ ਆ?
ਫੁੱਲ ਚਾਈਨਾ।
ਓਕੇ।
ਇਹ ਦੇਖੋ, ਇਹ ਸਿਰਮ ਤੁਹਾਨੂੰ ਪਤਾ ਹੀ ਹੈ ਚਾਲੀ ਚਾਲੀ ਰੁਪਏ ਦਾ।
ਹਾਂਜੀ ਵੀਰੇ।
ਇਹ ਜਾਰ, ਇਹ ਦੇਖੋ, ਹਲਦੀ ਚੰਦਨ scrub, fruit scrub, D ten scrub, D ten cream ਹਨਾ, ਡੀ ਟੈਨ ਪੈਕ।
ਹਾਂ ਹਾਂਜੀ।
ਇਹਦੇ ਵਿੱਚ ਸਾਰਾ ਹੈਗਾ A to Z। Kilo kilo the jar ਹੈ।
ਓਕੇ ਬਾਈ।
ਤੁਸੀਂ ਚਾਰ ਜਾਰ ਲੈ ਸਕਦੇ ਹੋ, ਸਕਰਬ, ਕਰੀਮ, ਜੈਲ, ਪੈਕ ਹਨਾ। ਤੁਸੀਂ ਚਾਰ ਜਾਰ ਲੈ ਕੇ ਚਾਰ ਸੌ ਰੁਪਏ ਦਾ ਤੁਹਾਨੂੰ ਚਾਰ ਸੌ ਸੈੱਟ ਸੈੱਟ ਪੈ ਗਿਆ ਤੁਹਾਨੂੰ ਚਾਰ ਕਿਲੋ ਦਾ।
ਹੂੰ।
ਚਾਰ ਸੌ ਪਚਾਸੀ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ।
ਓਕੇ ਵੀਰੇ।
ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਸੌ ਅੱਸੀ ਰੁਪਏ।
ਉਹ ਬੱਲੇ, ਚਾਰ ਸੌ ਪਚਾਸੀ ਵਾਲਾ।
ਚਾਰ ਸੌ ਪਚਾਸੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ।
ਹਾਂ।
ਚਾਰ ਸੌ ਅੱਸੀ ਰੁਪਏ ਦੇ ਚਾਰ ਪੀਸ।
ਚਾਰ ਸੌ ਅੱਸੀ ਦੇ ਚਾਰ ਦੇ ਦੋਗੇ?
ਚਾਰ ਪੀਸ।